ਹਾਂਜੀ ਸੱਜਣੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਜੀ ਪੁਲਾੜਾ ਸਾਹਿਬ ਮੇਲਾ ਜਿਹੜਾ ਭਰਦਾ, ਤੇ ਤੁਹਾਨੂੰ ਦਿਖਾਵਾਂਗੇ ਮੇਲੇ ਦੀਆਂ ਤਸਵੀਰਾਂ ਤੇ ਨਾਲ ਨਾਲ ਤੁਹਾਨੂੰ ਥੋੜ੍ਹਾ ਜਿਹਾ ਆਪਾਂ ਇਤਿਹਾਸ ਬਾਰੇ ਜਿੰਨਾ ਵੀ ਆਪਾਂ ਨੂੰ ਪਤਾ ਉਹ ਵੀ ਜਾਣੂ ਕਰਾਵਾਂਗੇ ਤੇ ਕਦੋਂ ਇਹ ਮੇਲਾ ਲੱਗਦਾ ਹੈ। ਇਹ ਮੇਲਾ ਜਿਹੜਾ ਜੀ ਹਰ ਸਾਲ ਚੇਤ ਦੀ ਮੱਸਿਆ ਨੂੰ ਭਰਦਾ ਹੈ ਤੇ ਕਿਉਂ ਭਰਦਾ ਹੈ ਉਹ ਵੀ ਤੁਹਾਨੂੰ ਦੱਸਦੇ ਹਾਂ। ਜਿਹੜੇ ਪਾਂਡਵ ਸੀਗੇ ਜੀ, ਜਿਨ੍ਹਾਂ ਨੂੰ ਬਾਰਾਂ ਸਾਲ ਦਾ ਜਿਹੜਾ ਬਨਵਾਸ ਹੋਇਆ ਸੀਗਾ ਤੇ ਤੇਰ੍ਹਵੇਂ ਸਾਲ ਦਾ ਜਿਹੜਾ ਅਗਿਆਤ ਬਨਵਾਸ ਉਹਨਾਂ ਨੇ ਕੱਟਣਾ ਸੀ, ਤੇ ਉਹ ਆਪਣੇ ਤੇਰ੍ਹਵੇਂ ਅਖੀਰਲੇ ਬਨਵਾਸ ਵਾਲੇ ਸਾਲ 'ਚ ਇੱਥੇ ਪੁਲਾੜਾ ਸਾਹਿਬ ਦੇ ਸਥਾਨ 'ਤੇ ਕੁਝ ਸਮਾਂ ਜਿਹੜਾ ਬਿਤਾ ਕੇ ਗਏ ਆ ਤੇ ਉਹਨਾਂ ਦੀ ਇੱਥੇ ਦਰੋਪਦੀ ਮਾਤਾ ਦੀ ਹੈਗੀ ਆ ਜਿਹੜੀ ਸਮਾਧ ਵੀ ਬਣੀ ਹੋਈ ਹੈ ਤੇ ਉਹਦੀ ਯਾਦ ਦੇ ਵਿੱਚ ਇਹ ਮੇਲਾ ਭਰਦਾ ਹੈ। ਤੇ ਅੱਗੇ ਤੁਹਾਨੂੰ ਦਿਖਾਉਣੇ ਆਪਾਂ ਤੇ ਦੂਸਰੀ ਸਾਈਡ ਜਿਹੜਾ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਇੱਥੇ ਕੀਤਾ ਗਿਆ ਹੈ। ਆਸੇ-ਪਾਸੇ ਦੇ ਪਿੰਡ ਜਿਵੇਂ ਕਿ ਜੋਗਾ ਤੇ ਅਕਲੀਆ ਤੇ ਪੱਖੋ ਸਾਰੀਆਂ ਸੰਗਤਾਂ ਵੱਲੋਂ ਰਲ ਕੇ ਜਿਹੜਾ ਇੱਥੇ ਹਰ ਸਾਲ ਮੇਲੇ ਦੇ ਵਿੱਚ ਭੂਮਿਕਾ ਨਿਭਾਈ ਜਾਂਦੀ ਹੈ। ਤੇ ਆਹ ਗੁਰਦੁਆਰਾ ਪਹਿਲਾਂ ਇੱਥੇ ਗੁਰਦੁਆਰਾ ਜਿਹੜਾ ਸੀਗਾ ਜੀ ਉਹ ਬਹੁਤ ਪੁਰਾਣਾ ਸੀਗਾ ਜੀ, ਤੇ ਬਿਲਡਿੰਗ ਜਿਹੜੀ ਇਸ ਵਾਰ ਨਵੀਂ ਉਸਾਰੀ ਜਿਹੜੀ ਉਹਦੀ ਮੁਕੰਮਲ ਹੋ ਚੁੱਕੀ ਹੈ ਤੇ ਕੁਝ ਰਹਿੰਦੀ ਹੈ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਜਿਹੜਾ ਗੁਰਦੁਆਰਾ ਇੱਥੇ ਸੁਸ਼ੋਭਿਤ ਹੈ ਜੀ। ਤੇ ਅੱਗੇ ਤੁਹਾਨੂੰ ਆਪਾਂ ਦਿਖਾਉਣੇ ਆ ਜੀ, ਇੱਥੇ ਬਹੁਤ ਹੀ ਖੂਬਸੂਰਤ ਜਿਹੜੀ ਬੁਲੰਦ ਵੀ ਬਣੀ ਹੋਈ ਹੈ ਤੇ ਜਿਸ ਉੱਪਰ ਸੰਗਤਾਂ ਆਪਣੇ ਜਿਹੜੀਆਂ ਮਨੋਕਾਮਨਾ ਦੀਆਂ ਪੂਰਤੀ ਲਈ ਮੱਥਾ ਟੇਕਦੀਆਂ ਤੇ ਜਿਨ੍ਹਾਂ ਦੀਆਂ ਮਨੋਕਾਮਨਾ ਕੋਈ ਪੂਰੀਆਂ ਹੁੰਦੀਆਂ, ਮੁੰਡਾ ਹੁੰਦਾ ਜਾਂ ਕੋਈ ਕਿਸੇ ਦਾ ਵਿਆਹ ਹੁੰਦਾ ਤੇ ਭੇਲੀ ਵਗੈਰਾ ਵੀ ਇੱਥੇ ਚੜ੍ਹਦੀ ਹੈ। ਤੇ ਜਿਨ੍ਹਾਂ ਕੋਲੇ ਘਰ ਤੇ ਪੁੱਤਰ ਦੀ ਦਾਤ ਬਖਸ਼ੀ ਜਾਂਦੀ ਆ ਉਹ ਆਪਣਾ ਇੱਥੇ ਨਿੰਮ ਵੀ ਬਣਦੇ ਹਨ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣੀ ਬੁਲੰਦ ਆ ਜਿਹੜੀ ਇੱਥੇ ਬਣੀ ਹੋਈ ਆ। ਅੱਗੇ ਤੁਹਾਨੂੰ ਆਪਾਂ ਦਿਖਾਉਣੇ ਆ ਜੀ ਇੱਥੇ ਸਰੋਵਰ ਦੀ ਉਸਾਰੀ ਵੀ ਜਿਹੜੀ ਕੀਤੀ ਗਈ ਹੈ ਤੇ ਕਾਫੀ ਵੱਡਾ ਜਿਹੜਾ ਤੁਸੀਂ ਕਹਿ ਸਕਦੇ ਹੋ ਸਰੋਵਰ ਆ, ਤੁਸੀਂ ਦੇਖ ਸਕਦੇ ਹੋ ਪੂਰਾ ਵੱਡਾ ਜਿਹੜਾ ਸਰੋਵਰ ਆ ਸੰਗਤਾਂ ਵਾਸਤੇ ਇੱਥੇ ਬਣਾਇਆ ਗਿਆ ਹੈ। ਤੇ ਤੁਸੀਂ ਦੇਖ ਸਕਦੇ ਹੋ ਜਵਾਕ ਕਿੱਦਾਂ ਇਸ਼ਨਾਨ ਕਰ ਰਹੇ ਆ। ਤੇ ਅੱਗੇ ਆਪਾਂ ਹੋਰ ਵੀ ਤੁਹਾਨੂੰ ਮੇਲੇ ਦੀਆਂ ਤਸਵੀਰਾਂ ਜਿਹੜੀਆਂ ਦਿਖਾਵਾਂਗੇ ਤੇ ਬਣੇ ਰਹੋ ਵੀਡੀਓ ਦੇ ਨਾਲ। ਜਿਹੜੇ ਬਾਈ ਆਪਣੇ ਬਾਹਰ ਰਹਿੰਦੇ ਆ ਉਹਨਾਂ ਤੱਕ ਵੀਡੀਓ ਸ਼ੇਅਰ ਵੀ ਕਰਿਓ। ਕਈ ਵਾਰ ਕੋਈ ਫੋਰਨ ਗਿਆ ਹੁੰਦਾ ਤੇ ਪੁਲਾੜੇ ਦੇ ਮੇਲੇ ਨੂੰ ਜਿਹੜਾ ਮਿਸ ਕਰ ਰਿਹਾ ਹੁੰਦਾ, ਕਈ ਸਾਲਾਂ ਤੋਂ ਨਹੀਂ ਕੋਈ ਆਇਆ ਗਿਆ ਹੁੰਦਾ, ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚਾਇਓ ਤਾਂ ਕਿ ਉਹ ਵੀ ਆਪਣੀਆਂ ਜਿਹੜੀਆਂ ਯਾਦਾਂ ਨੇ ਤਾਜ਼ਾ ਕਰ ਸਕਣ। ਤੇ ਝੂਲੇ ਵਗੈਰਾ ਵੀ ਜਿਹੜੇ ਆ ਜਵਾਕਾਂ ਦੇ ਵਾਸਤੇ ਉਹ ਵੀ ਤੁਸੀਂ ਦੇਖ ਸਕਦੇ ਹੋ। ਇੱਥੇ ਸਾਰਾ ਪ੍ਰਬੰਧ ਕੀਤਾ ਜਾਂਦਾ ਹੈ ਤੇ ਲੋਕ ਆ ਜਿਹੜੇ ਆਨੰਦ ਮਾਣ ਰਹੇ ਆ।
ਬਾਈ ਜਿਵੇਂ ਤੁਸੀਂ ਸੁਣਿਆ ਹੋਣਾ ਵੀ ਦੁਨੀਆ ਕਹਿੰਦੇ ਗੋਲ ਗੱਪਿਆਂ ਦੀ ਫੈਨ ਆ, ਤੇ ਆਹ ਅਨੋਖੀ ਚੀਜ਼ ਦੇਖੀ ਆਪਾਂ ਪੁਲਾੜੇ ਦੇ ਮੇਲੇ ਤੇ ਪਹਿਲੀ ਵਾਰ। ਤੁਸੀਂ ਦੇਖ ਸਕਦੇ ਹੋ ਜਿਹੜਾ ਪੇਟੀ ਭਰੀ ਫਿਰਦਾ, ਜਿਹੜੀ ਬਿਸਤਰਿਆਂ ਵਾਲੀ ਪੇਟੀ ਹੁੰਦੀ ਆ, ਤੇ ਗੋਲ ਗੱਪਿਆਂ ਦੀ ਪੇਟੀ ਭਰੀ ਪਈ ਆ, ਤੇ ਦੋ ਦਿਨਾਂ 'ਚ ਸਾਰੇ ਲੱਗ ਜਾਣਗੇ। ਇਹ ਸਥਾਨ ਜਿੱਥੇ ਬਣਿਆ ਹੋਇਆ ਹੈਗਾ ਜੀ ਗੁਰਦੁਆਰਾ ਸਾਹਿਬ ਲਾ ਲਓ, ਤੇ ਇਹਦੇ ਆਸੇ-ਪਾਸੇ ਜਿਹੜਾ ਦਰਖਤਾਂ ਦੀ ਝਿਰੀ ਬਣੀ ਹੋਈ ਹੈ, ਤੇ ਅੰਦਰਲੀ ਸਾਈਡ ਆ ਥੋੜ੍ਹਾ ਜਿਹਾ ਆ ਕੇ ਝਿਰੀ ਕੱਟ ਕੇ, ਦਰਖਤ ਕੱਟ ਕੇ ਸਾਫ਼ ਕਰਕੇ ਸਥਾਨ ਤੇ ਉੱਥੇ ਜਿਹੜਾ ਇਹ ਸਥਾਨ ਬਣਾਇਆ ਹੋਇਆ। ਤੇ ਆ ਉੱਪਰਲੀ ਸਾਈਡ ਵੀ ਇੱਕ ਛੋਟਾ ਜਿਹੜਾ ਉਹ ਵੀ ਤਲਾਬ ਬਣਿਆ ਹੋਇਆ ਹੈ। ਤੇ ਇਸ ਮੇਲੇ ਦੇ ਨਾਲ ਨਾਲ ਬਈ ਜਿਹੜਾ ਇੱਕ ਸਾਈਡ ਤੇ ਕਬੱਡੀ ਦੇ ਟੂਰਨਾਮੈਂਟ ਵੀ ਹੁੰਦੇ ਆ, ਤੇ ਤੀਜੇ ਤੇ ਆਖਰੀ ਦਿਨ ਜਿਹੜੀ ਆ ਮੱਲਾਂ ਦੀ ਛਿੰਝ ਵੀ ਪਵਾਈ ਜਾਂਦੀ ਹੈ ਜੀ। ਤੇ ਕਿਹੜਾ ਕਿਹੜਾ ਵੀਰ ਪੁਲਾੜਾ ਸਾਹਿਬ ਦੇ ਮੇਲੇ ਤੇ ਆਇਆ ਹੋਇਆ ਜਾਂ ਇਸ ਵਾਰ ਨਹੀਂ ਆਇਆ ਬਟ ਪਹਿਲਾਂ ਆਉਂਦਾ ਰਿਹਾ, ਛੋਟਾ ਹੁੰਦਾ, ਕਈ ਵਾਰ ਕੋਈ ਫੋਰਨ ਚਲਾ ਜਾਂਦਾ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜਾ ਕੋਈ ਆਪਣਾ ਸਾਕ ਸੰਬੰਧੀ ਬਾਹਰ ਰਹਿੰਦਾ ਉਹਨਾਂ ਤੱਕ ਵੀ ਵੀਡੀਓ ਜ਼ਰੂਰ ਸ਼ੇਅਰ ਕਰਿਓ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੋਲੋ ਕਰ ਲਿਓ। ਧੰਨਵਾਦ।